ਜਿਹੜੀ ਧਰਤੀ ਆ ਇਹ ਸੂਰਜ ਦੇ ਦੁਆਲੇ ਚੱਕਰ ਕੱਟਦੀ ਆ,
ਹਾਂਜੀ।
ਹਾਂਜੀ।
ਤੇ ਧਰਤੀ ਆ ਜਿਹੜੀ ਇਹ ਇਹਦਾ ਜਿਹੜਾ ਐਕਸਲ ਆ ਜਾਂ ਜਿੱਥੇ ਇਹ ਘੁੰਮਦੀ ਆ ਉਹ ਉਹ ਨੱਬੇ ਡਿਗਰੀ ਤੇ ਨਹੀਂ ਹੈ, ਉਹ ਸਾਢੇ ਤੇਈ ਡਿਗਰੀ ਝੁਕਿਆ ਆ, ਇੱਥੇ ਆ, ਇਹ ਇੱਥੇ ਨਹੀਂ ਹੈਗੀ ਧਰਤੀ, ਇੱਥੇ ਆ।
ਕਿਆ ਹੋਇਆ ਆ। ਹਾਂਜੀ, ਏਦਾਂ ਆ, ਬਿਲਕੁਲ।
ਇਹ ਜਦੋਂ ਇੱਥੇ ਆ ਤੇ ਜਦੋਂ ਇਹ ਸੂਰਜ ਦੇ ਦੁਆਲੇ ਘੁੰਮਦੀ ਆ ਤੇ ਇਹਦੇ ਵੱਖ-ਵੱਖ ਹਿੱਸਿਆਂ ਦੇ ਉੱਤੇ ਸੂਰਜ ਦੀ ਰੋਸ਼ਨੀ ਜਿਹੜੀ ਆ ਸਿੱਧੀ ਜਦੋਂ ਪੈਂਦੀ ਆ ਉਹ ਵੱਧ ਘੱਟ ਹੋ ਜਾਂਦੀ ਆ।
ਠੀਕ ਹੈ ਜੀ।
ਹੁਣ ਜੇ ਇੱਥੇ ਸੂਰਜ ਆ, ਇੱਥੇ ਰੋਸ਼ਨੀ ਹੋਰ ਪਊਗੀ ਤੇ ਇੱਥੇ ਜਾ ਕੇ ਖਿੱਲਰ ਜਾਣੀ ਆ।
ਬਿਲਕੁਲ।
ਹੂੰ
ਜਦੋਂ ਦੂਜੇ ਪਾਸੇ ਚਲੇ ਗਈ ਫਿਰ ਇਹ ਉਲਟ ਹੋ ਜਾਣਾ। ਹੁਣ ਸੂਰਜ ਦੀ ਰੋਸ਼ਨੀ ਤਾਂ ਨਾਰਥ ਪੋਲ ਤੇ ਹੁਣ ਵੀ ਪੈ ਰਹੀ ਆ, ਪਰ ਉਹ ਬਹੁਤ ਖਿੱਲਰਵੀਂ ਪੈ ਰਹੀ ਕਰਕੇ ਇੱਧਰ ਟੈਂਪਰੇਚਰ ਘੱਟ ਗਿਆ, ਆਸਟ੍ਰੇਲੀਆ ਵੱਲ ਵੱਧ ਗਿਆ ਹੁਣ ਟੈਂਪਰੇਚਰ।
ਬਿਲਕੁਲ। ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਸੂਰਜ ਦਾ ਰੱਥ ਫਿਰਨਾ ਆ, ਇਹ ਜਦੋਂ ਧਰਤੀ ਚੱਕਰ ਕੱਟਦੀ ਆ, ਇਸ ਸਾਲ ਦੇ ਵਿੱਚ ਚਾਰ ਦਿਨ ਇਦਾਂ ਦੇ ਆਉਂਦੇ ਆ ਜਦੋਂ ਇਸ ਧਰਤੀ ਦੇ ਉੱਤੇ ਦਿਨ ਤੇ ਰਾਤ ਬਰਾਬਰ ਹੋ ਜਾਂਦੇ ਆ। ਜਿਹੜੀ ਭੂਮੱਧ ਰੇਖਾ ਆ ਉਹਦੇ ਉੱਤੇ ਐਨ ਸਿੱਧੀਆਂ ਕਿਰਨਾਂ ਪੈਂਦੀਆਂ ਆ ਨੱਬੇ ਡਿਗਰੀ ਦੇ ਕੋਣ ਤੇ, ਤੇ ਦਿਨ ਵੀ ਬਾਰਾਂ ਘੰਟਿਆਂ ਦਾ ਹੁੰਦਾ ਆ ਤੇ ਰਾਤ ਵੀ ਬਾਰਾਂ ਘੰਟਿਆਂ ਦੀ ਹੁੰਦੀ ਹੈ, ਬਰਾਬਰ ਹੁੰਦੇ ਉਸ ਦਿਨ।
ਹੂੰ
ਠੀਕ ਹੈ ਜੀ।
ਜਦੋਂ ਦਿਨ ਵੱਡਾ ਹੁੰਦਾ ਆ,
ਹਾਂਜੀ।
ਇਹ ਜੇ ਆਪਾਂ ਦੇਖੀਏ ਨਾ ਸੂਰਜ ਨੂੰ ਚੜ੍ਹਦੇ ਨੂੰ ਸਵੇਰ ਨੂੰ, ਤੇ ਜਿਵੇਂ ਘੜੀ ਦਾ ਪੈਂਡੂਲਮ ਹੁੰਦਾ ਆ, ਸੂਰਜ ਏਦਾਂ ਚੱਲਦਾ ਆ। ਹੁਣ ਸੂਰਜ ਥੋੜ੍ਹਾ ਜਿਹਾ ਲੇਟ ਚੜ੍ਹਦਾ ਆ ਤੇ ਮਿੰਟ ਦੋ ਮਿੰਟ ਪਹਿਲਾਂ ਇਹ ਛਿਪ ਜਾਂਦਾ ਆ।
ਹੂੰ
ਅੱਛਾ।
ਇਹਦੇ ਵਿੱਚ ਜਿਹੜਾ ਨੱਬੇ ਜਿੱਦਾਂ ਆਪਾਂ ਨੂੰ ਦੱਸਿਆ ਜਾਂਦਾ ਆ ਵੀ sunrise in the east and set in the west, ਇਹ ਈਸਟ ਹੁੰਦਾ ਨੱਬੇ ਡਿਗਰੀ, ਇੱਥੋਂ ਦੋ ਕੁ ਦਿਨ ਹੀ ਸੂਰਜ ਚੜ੍ਹਦਾ ਆ, ਜਾਂ ਕਹਿ ਲਈਏ ਵੀ ਇੱਕੀ ਮਾਰਚ ਨੂੰ ਤੇ ਜਾਂ ਇੱਕੀ ਬਾਈ ਸਤੰਬਰ ਨੂੰ ਨੱਬੇ ਡਿਗਰੀ ਤੋਂ ਚੜ੍ਹਦਾ ਆ। ਉਸ ਤੋਂ ਅਗਲੇ ਦਿਨ ਜਾਂ ਉਹਨੇ ਉਨਾਸੀ ਡਿਗਰੀ ਤੋਂ ਚੜ੍ਹਨਾ ਹੁੰਦਾ ਆ ਜਾਂ ਇਕਾਨਵੇਂ ਡਿਗਰੀ ਤੋਂ ਚੜ੍ਹਨਾ ਹੁੰਦਾ ਆ। ਹੁਣ ਜਦੋਂ ਆਪਾਂ ਦਸੰਬਰ ਦੇ ਵਿੱਚ ਆ ਗਏ ਆ ਤੇ ਪੰਜਾਬ ਦੇ ਹਿਸਾਬ ਦੇ ਨਾਲ ਸੂਰਜ ਤਕਰੀਬਨ ਇੱਕ ਸੌ ਸੋਲਾਂ ਡਿਗਰੀ ਹੋਊਗਾ ਜਾਂ ਹੁਣ ਸਤਾਰਾਂ ਹੋ ਚੁੱਕਾ ਹੋਊਗਾ, ਮੈਂ ਹੁਣ ਉਹ ਦੇਖਿਆ ਨਹੀਂ ਹੈਗਾ ਇਹ ਅੱਜ ਪ੍ਰੋਗਰਾਮ ਤੋਂ ਪਹਿਲਾਂ ਵੀ ਕਿੱਥੇ ਪਹੁੰਚ ਗਏ ਆਪਾਂ।
ਠੀਕ ਹੈ।
ਹੁਣ ਇਹਨੇ ਇੱਕ ਸੌ ਸਤਾਰਾਂ ਡਿਗਰੀ ਤੋਂ ਚੜ੍ਹ ਕੇ ਇੱਕੀ ਇੱਕੀ ਜੂਨ ਤੋਂ ਬਾਅਦ ਫਿਰ ਸੂਰਜ ਨੇ ਇੱਕ ਸੌ ਸੋਲਾਂ ਡਿਗਰੀ, ਇੱਕ ਸੌ ਪੰਦਰਾਂ ਡਿਗਰੀ ਨੇ ਕਰਦੇ ਕਰਦੇ ਨੇ ਮਾਰਚ ਵਿੱਚ ਨੱਬੇ ਡਿਗਰੀ ਤੇ ਚੱਲ ਜਾਣਾ।
ਹੂੰ
ਤੇ ਇਹ ਜਿਹੜੇ ਇਵੈਂਟ ਆ, ਇਸ ਇਵੈਂਟ ਤੋਂ ਲੈ ਕੇ ਅਗਲੇ ਇਵੈਂਟ ਤੱਕ ਆ ਜਿਹੜੀ ਸਾਲ ਦੀ ਲੰਬਾਈ ਮਿਣੀ ਜਾਂਦੀ ਆ, ਉਹਨੂੰ ਟ੍ਰੋਪੀਕਲ ਈਅਰ ਕਹਿੰਦੇ ਆ। ਇਸ ਧਰਤੀ ਦੇ ਉੱਤੇ ਜਿਹੜੀਆਂ ਰੁੱਤਾਂ ਬਣਦੀਆਂ ਆ ਉਹ ਇਸ ਲੰਬਾਈ ਦੇ ਮੁਤਾਬਕ ਬਣਦੀਆਂ ਆ, ਨਾ ਕਿ ਸਿਜ਼ੀਰੀਅਲ ਈਅਰ ਦੀ ਲੰਬਾਈ ਦੇ ਮੁਤਾਬਕ। ਜਿਹੜਾ ਪਹਿਲਾਂ ਚੌਵੀ ਮਿੰਟ ਵੱਧ ਸੀ ਤੇ ਹੁਣ ਉਹ ਤਕਰੀਬਨ ਰਾਊਂਡ ਫਿਗਰ 'ਚ ਵੀਹ ਮਿੰਟ ਵੱਧ ਆ।
ਚੌਦਾਂ ਸੌ ਚਾਲੀ ਮਿੰਟ ਹੁੰਦੇ ਆ ਇੱਕ ਦਿਨ ਦੇ ਵਿੱਚ, ਪਹਿਲਾਂ ਸੱਠਾਂ ਦਿਨਾਂ ਬਾਅਦ ਤੇ ਹੁਣ ਤਕਰੀਬਨ ਇਕਹੱਤਰਾਂ ਸਾਲਾਂ ਬਾਅਦ ਇੱਕ ਦਿਨ ਜਿਹੜਾ ਕੈਲੰਡਰ ਆ ਸਾਡਾ ਉਹ ਮੌਸਮਾਂ ਦੇ ਨਾਲੋਂ ਖਿਸਕ ਰਿਹਾ ਆ।
ਕਿਸ
ਆਹ ਆ ਅਸਲ ਸਮੱਸਿਆ। ਇਹੀ ਸਮੱਸਿਆ ਜੂਲੀਅਨ ਚ ਆਈ ਸੀ, ਉਹਨਾਂ ਦੇ ਦਸ ਦਿਨ ਖਿਸਕ ਗਏ ਸੀ, ਉਹਨਾਂ ਦਾ ਇੱਕ ਸੌ ਅਠਾਈ ਸਾਲੀ ਦਿਨ ਖਿਸਕਦਾ ਸੀ, ਸਾਡਾ ਸੱਠ ਸਾਲੀ ਦਿਨ ਖਿਸਕਦਾ ਆ ਦੁੱਗਣੀ ਸਪੀਡ ਨਾਲ ਉਹਨਾਂ ਦੀ ਨਾਲੋਂ। ਪਰ ਅਸੀਂ ਇਸ ਗੱਲ ਨੂੰ ਅੱਜ ਵੀ ਸਮਝਣ ਨੂੰ ਤਿਆਰ ਨਹੀਂ ਹੈਗੇ। ਇਹ ਨਾ ਇਹਦੇ 'ਚ ਕੋਈ ਪੁਰੇਵਾਲ ਦਾ ਹੱਥ ਆ, ਨਾ ਕੋਈ ਪੁਰੇਵਾਲ ਦਾ ਦੋਸ਼ ਆ, ਨਾ ਕੋਈ ਤੁਹਾਡੇ ਸਾਡੇ ਵਰਗੇ ਕਾਮਰੇਡਾਂ ਨੂੰ ਜਿਹਨਾਂ ਨੂੰ ਕਾਮਰੇਡ ਕਹਿ ਦਿੰਦੇ ਉਹਨਾਂ ਦਾ ਹੱਥ ਆ, ਤੇ ਨਾ ਜਿਹੜੇ ਬ੍ਰਹਮ ਗਿਆਨੀ ਆ ਉਹਨਾਂ ਦਾ ਕੋਈ ਦੋਸ਼ ਆ ਜਾਂ ਉਹਨਾਂ ਦਾ ਕੋਈ ਹੱਥ ਆ, ਕੁਦਰਤ ਦਾ ਨਿਯਮ ਆ।
ਹੂੰ
ਠੀਕ।
ਜੇ ਅੱਜ ਦੀ ਸਾਇੰਸ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਸ਼ੁਰੂ ਹੀ ਅੰਗਰੇਜ਼ੀ ਤੋਂ ਹੁੰਦੇ ਆ, ਜੇ ਉਹ ਵੀ ਇਹ ਗੱਲ ਨਹੀਂ ਸਮਝ ਸਕੇ, ਬੜੇ ਜਿਹੜੇ ਬੰਦੇ ਘਟੀਆ ਟਿੱਪਣੀਆਂ ਕਰਦੇ ਆ, ਜਦੋਂ ਉਹਨਾਂ ਦੀ ਪ੍ਰੋਫਾਈਲ ਦੇਖੀ ਦੀ ਆ ਤਾਂ ਯੂਨੀਵਰਸਿਟੀਆਂ ਦੇ ਨਾਂ ਲਿਖੇ ਹੁੰਦੇ ਉਹਨਾਂ ਦੇ ਨਾਲ,
ਹੂੰ
ਹੂੰ
ਜਾਂ ਤਾਂ ਫਿਰ ਉਹ ਜਾਅਲੀ ਲਿਖ ਰਹੇ ਆ, ਆਈਡੀਆਂ ਜਾਅਲੀ ਆ ਸਾਰੀਆਂ।
ਬਿਲ।
ਜਿਹੜਾ ਬੰਦਾ ਥੋੜ੍ਹਾ ਜਿਹਾ ਵੀ ਸਕੂਲੇ ਗਿਆ ਆ ਉਹਨੂੰ ਉਹਨੂੰ ਚੰਦ ਗ੍ਰਹਿਣ ਤੇ ਸੂਰਜ ਗ੍ਰਹਿਣ ਸੱਤਵੀਂ ਅੱਠਵੀਂ ਚ ਪੜ੍ਹਾ ਦਿੱਤਾ ਜਾਂਦਾ, ਪਤਾ ਲੱਗ ਜਾਂਦਾ ਵੀ ਧਰਤੀ ਕਿਵੇਂ ਘੁੰਮਦੀ ਆ ਤੇ ਸੂਰਜ ਕਿਵੇਂ ਘੁੰਮਦਾ ਤੇ ਚੰਦ ਕਿਵੇਂ ਘੁੰਮਦਾ।